ਸਤਿ ਸ੍ਰੀ ਅਕਾਲ ਜੀ, ਮੈਂ ਸਤਨਾਮ ਸਿੰਘ ਧਾਲੀਵਾਲ, ਪੰਜਾਬ ਟਰੈਕਟਰ ਸੇਲ ਪਰਚੇਜ ਤੋਂ। ਤੁਹਾਨੂੰ ਟਰੈਕਟਰ ਨਵੇਂ ਦਿਖਾਉਣ ਲੱਗੇ ਜੀ, ਅੱਜ ਨਵੇਂ ਆਏ ਆਪਣੇ ਕੋਲੇ। ਵੀਡੀਓ ਨੂੰ ਪੂਰੀ ਦੇਖਿਓ। 744 ਸਵਰਾਜ ਖੜਾ ਜੀ ਇੱਕ ਆਪਣੇ ਕੋਲੇ, 2016 ਮਾਡਲ ਹੈ, 4,95,000 ਰੁਪਇਆ ਰੇਟ ਹੈ। ਟਰੈਕਟਰ ਦੇ ਟਾਇਰ ਹੈਗੇ ਜੀ 75-80 ਪੈਸੇ, ਕੰਪਨੀ ਦੇ ਟਾਇਰ ਹੈ ਕ੍ਰਿਸ਼ਕ ਅਪੋਲੋ ਦੇ। ਟਰੈਕਟਰ ਸਾਰਾ ਓਰੀਜਨਲ ਹੈ, ਪੂਰਾ ਸਾਫ ਸੁਥਰਾ ਹੈ। 2016 ਮਾਡਲ ਹੈ, 4,95,000 ਰੁਪਇਆ ਰੇਟ ਹੈ ਇਸਦਾ। ਤੇ ਇਸ ਤੋਂ ਅੱਗੇ ਜੀ 485 ਆਇਸ਼ਰ, 2018 ਮਾਡਲ ਹੈ, 4,45,000 ਰੁਪਇਆ ਰੇਟ ਹੈ ਇਸਦਾ। ਕੰਡੀਸ਼ਨ ਟਰੈਕਟਰ ਦੀ ਪੂਰੀ ਸਾਫ ਸੁਥਰਾ ਟਰੈਕਟਰ ਹੈ, ਪੂਰਾ ਨਵਾਂ ਟਰੈਕਟਰ ਹੈ। ਟਾਇਰ ਹੈਗੇ ਜੀ 75-80 ਪੈਸੇ, ਪਾਵਰ ਸਟੀਅਰਿੰਗ, ਡਬਲ ਕਲੱਚ ਤੇ ਟਰੈਕਟਰ ਪੂਰਾ ਸਾਫ ਹੈ ਜੀ। ਹਰਿਆਣਾ ਨੰਬਰ ਹੈ, NOC ਮਿਲ ਜੂਗੀ ਇਸ ਦੀ ਤੇ ਲੋਨ ਵੀ ਵਧੀਆ ਹੋ ਜੂਗਾ ਇਸ ਤੇ, ਕਿਸੇ ਵੀਰ ਨੇ ਲੈਣਾ ਹੋਵੇ ਇਹ 485 ਆਇਸ਼ਰ। ਇਸ ਤੋਂ ਬਾਅਦ ਆ ਗਿਆ ਜੀ ਆਪਣੇ ਕੋਲੇ ਮਹਿੰਦਰਾ 555 DI power plus, 57 HP ਹੈ ਤੇ ਟਰੈਕਟਰ ਦੇ ਟਾਇਰ ਹੈਗੇ ਜੀ 90 ਪੈਸੇ, 16 9 28 ਦੇ। ਕੰਡੀਸ਼ਨ ਟਰੈਕਟਰ ਦੀ ਚੈੱਕ ਕਰ ਲਓ, ਪੂਰਾ ਸਾਫ ਸੁਥਰਾ ਟਰੈਕਟਰ ਹੈ ਇਹ ਵੀ। ਇਹ ਮਾਡਲ ਹੈਗਾ ਜੀ 2018, 5,25,000 ਰੁਪਏ ਡਿਮਾਂਡ ਹੈ ਇਸਦੀ ਜੀ। ਮਾਣ ਤਾਣ ਵਧੀਆ ਕਰ ਦਿਆਂਗੇ ਜੇ ਕੋਈ ਵੀਰ ਆਪਣੇ ਸ਼ੋਰੂਮ ਤੇ ਟਰੈਕਟਰ ਖਰੀਦਣ ਵਾਸਤੇ ਆਊਗਾ ਤੇ ਲੋਨ ਲੂਨ ਵੀ ਵਧੀਆ ਹੋ ਜਾਊਗਾ ਇਸ ਤੇ। ਇਸ ਤੋਂ ਬਾਅਦ ਆ ਗਿਆ ਜੀ 750 ਸੋਨਾਲੀਕਾ DI, 2012 model ਹੈ, ਪਾਵਰ ਸਟੀਅਰਿੰਗ ਹੈ ਇਹ ਤੇ 3,95,000 ਰੁਪਏ ਡਿਮਾਂਡ ਹੈ ਇਸ ਦੀ। ਟਰੈਕਟਰ ਦੇ ਟਾਇਰ ਹੈਗੇ 16 9 28 ਦੇ 90 ਪੈਸੇ, ਅਗਲੇ 750 ਦੇ, ਪਾਵਰ ਸਟੀਅਰਿੰਗ, ਡਬਲ ਡਿਸਟ੍ਰੀਬਿਊਟਰ, 750 ਸੋਨਾਲੀਕਾ 2012 ਮਾਡਲ। ਲੋਨ ਇਹਦੇ ਤੇ ਵੀ ਹੋ ਜਾਊਗਾ, ਕਿਸੇ ਵੀਰ ਨੇ ਲੋਨ ਕਰਵਾਉਣਾ ਹੋਵੇ, ਲੋਨ ਵੀ ਹੋ ਜੂ ਵਧੀਆ। ਇਸ ਤੋਂ ਬਾਅਦ ਆ ਗਿਆ ਜੀ ਆਪਣੇ ਕੋਲੇ ਮਹਿੰਦਰਾ 605 DI Arjan Novo. ਇਹ ਟੌਪ ਵਾਲਾ ਮਾਡਲ ਹੈ, 3 ਸਪੀਡ ਹੈ, ਬਿਨਾਂ ਚੇਂਜਰ ਵਾਲਾ ਇਹ। 3 ਸਪੀਡ, ਬਹੁਤ ਘੱਟ ਚੱਲਿਆ ਟਰੈਕਟਰ। ਟਰੈਕਟਰ ਦੇ ਨਾਲ ਦੇ ਟਾਇਰ ਹੈਗੇ ਜੀ 75-80 ਪੈਸੇ। ਟਰੈਕਟਰ ਬਹੁਤ ਘੱਟ ਚੱਲਿਆ ਹੈ, ਪੂਰਾ ਨਵਾਂ ਟਰੈਕਟਰ ਹੈ, ਸਾਰਾ ਓਰੀਜਨਲ ਹੈ ਇਹ। 2020 ਮਾਡਲ ਹੈ ਇਹ, 6,65,000 ਰੁਪਏ ਡਿਮਾਂਡ ਹੈ ਇਸਦੀ। ਕੋਈ ਰੰਗ ਪੇਂਟ ਨਹੀਂ ਹੋਇਆ ਕਿਤੋਂ, ਆਹ ਰੇਤਾ ਜੰਮਿਆ ਹੋਇਆ ਦੇਖ ਲਓ। ਪੂਰਾ ਨਵਾਂ ਟਰੈਕਟਰ ਹੈ ਇਹ, ਕਿਤੋਂ ਰੰਗ ਪੇਂਟ ਨਹੀਂ ਹੋਇਆ, 3 ਸਪੀਡ ਹੈ, 2020 ਮਾਡਲ ਹੈ, 6,65,000 ਰੁਪਏ ਰੇਟ ਹੈ ਟਰੈਕਟਰ ਦਾ, ਸਾਰਾ ਓਰੀਜਨਲ ਹੈ। ਜੇ ਕੋਈ ਵੀਰ ਆਪਣੇ ਕੋਲੇ ਆਊਗਾ, ਵਧੀਆ ਮਾਣ ਤਾਣ ਕਰ ਦਿਆਂਗੇ ਤੇ ਲੋਨ ਫੁੱਲ ਹੋ ਜੂ ਇਹਦੇ ਤੇ ਵੀ, ਲੋਨ ਬਹੁਤ ਹੋ ਜੂਗਾ।
ਸੌਰੀ, ਫੁੱਲ ਤਾਂ ਨਹੀਂ ਹੋਣਾ, ਲੋਨ ਵਧੀਆ ਹੋ ਜੂ ਇਸ ਤੇ ਵੀ। ਇਸ ਤੋਂ ਬਾਅਦ ਆ ਗਿਆ ਜੀ ਆਪਣੇ ਕੋਲੇ super Max 60, 2013 model, farm track. Tyre 75-80 ਪੈਸੇ, ਅਗਲੇ ਟਾਇਰ 90 ਪੈਸੇ, ਪਿਛਲੇ ਟਾਇਰ 75-80 ਪੈਸੇ। ਫਾਰਮ ਟਰੈਕ 60 ਸੁਪਰ ਮੈਕਸ 2013 ਮਾਡਲ ਹੈ। 4 ਲੱਖ ਤੇ 15,000 ਰੁਪਿਆ ਰੇਟ ਹੈ। 4 ਲੱਖ 15,000 ਰੁਪਿਆ ਰੇਟ ਹੈ ਇਸ ਦਾ। ਇਹਦੇ ਚੋਂ ਵੀ ਵਧੀਆ ਮਾਣ ਤਾਣ ਕਰ ਦਿਆਂਗੇ, ਕਿਸੇ ਵੀਰ ਨੇ ਲੈਣਾ ਹੋਵੇ। ਇਸ ਤੋਂ ਬਾਅਦ ਆ ਗਈ ਆਪਣੇ ਕੋਲੇ 3630 ਨਿਊ ਹੋਲੈਂਡ ਸੁਪਰ, 50 HP ਚ ਹੈ। ਟਰੈਕਟਰ ਦੇ ਟਾਇਰ 80-85 ਪੈਸੇ ਹੈ, 80-85 ਪੈਸੇ ਟਾਇਰ ਹੈ, MRF ਦੇ ਟਾਇਰ ਹੈ। ਪੂਰਾ ਨਵਾਂ ਟਰੈਕਟਰ ਹੈ। ਮਗਰਾੜ ਮਗਰੂੜ ਦੇਖ ਲਓ, ਜਮਾਂ ਚਿੱਟੇ ਚੁੱਟੇ, ਚਿੱਟੇ ਚਿੱਟੇ ਪਏ ਆ। ਜਮਾਂ ਨਵਾਂ ਟਰੈਕਟਰ ਹੈ, ਸਾਰਾ ਓਰੀਜਨਲ ਹੈ। ਪੂਰਾ ਸਾਫ਼ ਟਰੈਕਟਰ ਹੈ, ਸਾਰਾ ਓਰੀਜਨਲ ਹੈ, ਕਿਤੋਂ ਰੰਗ ਪੇਂਟ ਨਹੀਂ ਹੋਇਆ ਟਰੈਕਟਰ। HR 25 Dabwali ਦਾ ਨੰਬਰ ਹੈ। 2012 ਮਾਡਲ ਹੈ, ਡਬਲ ਡਿਸਟ੍ਰੀਬਿਊਟਰ, ਟੌਪ ਵਾਲਾ ਮਾਡਲ ਹੈ, ਪਾਵਰ ਸਟੀਅਰਿੰਗ। 4,95,000 ਰੁਪਏ ਰੇਟ ਹੈ। 2012 ਮਾਡਲ ਹੈ ਇਹ, ਸਾਰਾ ਓਰੀਜਨਲ ਹੈ, 3 ਸਪੀਡ ਹੈ। ਪੂਰਾ ਸ਼ੌਕੀਨ ਟਰੈਕਟਰ ਹੈ, ਜੇ ਕਿਸੇ ਵੀਰ ਨੇ ਲੈਣਾ ਹੋਵੇ। ਪੂਰਾ ਸ਼ੌਕੀਨ ਜਮਾ ਕਹਿੰਦੇ ਹੁੰਦੇ ਆ, ਕੋਕਾ ਪੀਸ ਹੈ। ਇਸ ਤੋਂ ਬਾਅਦ ਆ ਗਈ ਜੀ ਆਪਣੇ ਕੋਲ ਇੰਡੋ ਫਾਰਮ 3055 NV 3055, 2 speed ਹੈ, 55 HP ਹੈ ਇੰਡੋ ਫਾਰਮ। ਟਰੈਕਟਰ ਦੇ ਟਾਇਰ ਹੈਗੇ ਜੀ 90-95 ਪੈਸੇ MRF ਦੇ। ਟਰੈਕਟਰ ਸਾਰਾ ਓਰੀਜਨਲ ਹੈ, ਕਿਤੋਂ ਰੰਗ ਪੇਂਟ ਨਹੀਂ ਹੋਇਆ, ਪੂਰਾ ਸਾਫ਼ ਟਰੈਕਟਰ ਹੈ। Indo farm 3055, double distributor, power steering ਤੇ ਡਬਲ ਪੰਪ ਪਾਵਰ ਸਟੀਅਰਿੰਗ। 2023 ਮਾਡਲ ਹੈ, 4 ਲੱਖ ਤੇ 85,000 ਰੁਪਏ ਡਿਮਾਂਡ ਹੈ ਇਸ ਦੀ ਤੇ ਮਾਣ ਤਾਣ ਵਧੀਆ ਕਰ ਦਿਆਂਗੇ ਇਸ ਤੋਂ ਵੀ, ਜੇ ਕਿਸੇ ਵੀਰ ਨੇ ਲੈਣਾ ਹੋਵੇ। ਇਸ ਤੋਂ ਬਾਅਦ ਆਪਣੇ ਕੋਲੇ ਖੜਾ ਜੀ 855, PB 51 number, Sardulgarh ਦਾ ਨੰਬਰ ਹੈ। 2019 ਮਾਡਲ ਹੈ, 6 ਲੱਖ ਤੇ 15,000 ਰੁਪਏ ਰੇਟ ਹੈ ਇਸ ਦਾ। ਟਰੈਕਟਰ ਦੇ ਨਾਲ ਦੇ ਟਾਇਰ ਹੈਗੇ ਜੀ 75-80 ਪੈਸੇ, 14 ਵਾਲੇ ਟਾਇਰ ਹੈ ਜੀ ਨਾਲ ਦੇ, 75-80 ਪੈਸੇ। ਟਰੈਕਟਰ ਪੂਰਾ ਨਵਾਂ ਹੈ ਜੀ, ਆ ਰੇਤਾ ਮਿੱਟੀ ਜੰਮਿਆ ਹੋਇਆ ਹੈਗਾ, ਸ਼ੀਸ਼ੇ ਵਰਗਾ ਟਰੈਕਟਰ ਹੈ, ਸਾਰਾ ਓਰੀਜਨਲ ਹੈ। ਇਸ ਤੋਂ ਬਾਅਦ ਆ ਗਈ 745 ਸੋਨਾਲੀਕਾ, ਡਬਲ ਕਲੱਚ, ਤੇਲ ਬ੍ਰੇਕ, ਸਿੰਪਲ ਸਟੀਅਰਿੰਗ, 2007 ਮਾਡਲ ਹੈ ਇਹ। 2,65,000 ਰੁਪਿਆ ਰੇਟ ਹੈ ਇਸ ਦਾ। 2,65,000 ਰੁਪਿਆ ਰੇਟ ਹੈ। ਨਵੇਂ ਟਾਇਰ ਹੈ ਟਰੈਕਟਰ ਦੇ। ਕਿਸੇ ਵੀਰ ਨੇ ਲੈਣਾ ਹੋਵੇ, ਡਬਲ ਕਲੱਚ, ਥੋੜੇ ਮੁੱਲ ਵਾਲਾ ਪੁੱਛਦੇ ਸੀ ਬਾਈ, ਥੋੜੇ ਮੁੱਲ ਵਾਲਾ ਆ ਗਿਆ 745 ਸੋਨਾਲੀਕਾ, 2007 ਮਾਡਲ, ਡਬਲ ਕਲੱਚ, ਤੇਲ ਬ੍ਰੇਕ, 2,65,000 ਰੁਪਏ ਡਿਮਾਂਡ ਹੈ ਇਸ ਦੀ। ਇਸ ਤੋਂ ਬਾਅਦ ਅੱਗੇ ਤੁਹਾਨੂੰ ਦਿਖਾਉਣ ਲੱਗੇ ਹਾਂ ਜੀ ਫਿਰ ਆ ਗਈ ਸੋਨਾਲੀਕਾ 745, 2005 ਮਾਡਲ ਹੈ, 2.5 ਲੱਖ ਰੁਪਈਆ ਡਿਮਾਂਡ ਹੈ ਇਸ ਦੀ। ਟਾਇਰ ਇਹਦੇ ਵੀ 90 ਪੈਸੇ ਹੈ, ਡਬਲ ਕਲੱਚ ਹੈ ਇਹ ਵੀ। 2005 ਮਾਡਲ ਹੈ, 90 ਪੈਸੇ ਟਾਇਰ ਹੈ, 2.5 ਲੱਖ ਰੁਪਈਆ ਡਿਮਾਂਡ ਹੈ ਇਸ ਦੀ। ਇਸ ਤੋਂ ਬਾਅਦ ਫਿਰ ਆ ਗਿਆ ਜੀ 855, 2015 ਮਾਡਲ ਹੈ, 4 ਸਟਾਰ, 2015 ਮਾਡਲ, ਟਾਇਰ ਨਵੇਂ ਤੇ 5 ਲੱਖ 25 ਹਜ਼ਾਰ ਰੁਪਈਆ ਡਿਮਾਂਡ ਹੈ ਇਹਦੀ। ਟਰੈਕਟਰ ਤੇ ਵਧੀਆ ਮਾਣ ਤਾਨ ਕਰ ਦਿਆਂਗੇ ਜੇ ਕਿਸੇ ਵੀਰ ਨੇ ਲੈਣਾ ਹੋਵੇ। ਤੇ ਇਸ ਤੋਂ ਬਾਅਦ ਫਿਰ ਆ ਗਈ 745 ਸੋਨਾਲੀਕਾ, ਸੌਰੀ, ਇਹ ਵਿਕਿਆ ਹੋਇਆ ਹੈਗਾ, ਇਹ ਲੈਣ ਆਉਣਗੇ ਇੱਕ ਅੱਧੇ ਦਿਨ 'ਚ ਹੀ। ਉਸ ਤੋਂ ਬਾਅਦ 855 ਆ ਗਈ, 2013 ਮਾਡਲ ਹੈ, ਟਾਇਰ ਇਹਦੇ ਵੀ ਨਵੇਂ ਹੈਗੇ। 2013 ਮਾਡਲ, 4,75,000 ਰੁਪਈਆ ਡਿਮਾਂਡ ਹੈ, ਵਧੀਆ ਮਾਣ ਤਾਨ ਕਰ ਦਿਆਂਗੇ। 2013 ਮਾਡਲ 855। ਇਸ ਤੋਂ ਬਾਅਦ ਆ ਗਿਆ ਜੀ ਫਿਰ 2017 ਮਾਡਲ 855, ਟਰੈਕਟਰ ਪੂਰਾ ਸਾਫ਼ ਹੈ ਵੀ, 4 ਸਟਾਰ, ਪਿਛਲੇ ਟਾਇਰ 15 9 28 ਦੇ ਹੈ, 80 ਪੈਸੇ ਜੀ, ਅਗਲੇ 750 ਜੇਕੇ ਸੋਨਾ ਨੰਬਰ 1। 2017 ਮਾਡਲ ਹੈ, 5 ਲੱਖ ਤੇ 75,000 ਰੁਪਈਆ ਡਿਮਾਂਡ ਹੈ ਇਸਦੀ ਤੇ ਵਧੀਆ ਮਾਣ ਤਾਨ ਕਰ ਦਿਆਂਗੇ ਇਸ ਚੋਂ ਵੀ, ਕਿਸੇ ਵੀਰ ਨੇ ਲੈਣਾ ਹੋਵੇ। ਉਸ ਤੋਂ ਬਾਅਦ ਆ ਗਈ ਫਾਰਮ ਟਰੈਕ 45, ਸਿੰਪਲ ਸਟੀਅਰਿੰਗ ਹੈ। ਫਾਰਮ ਟਰੈਕ 45 ਸਾਰਾ ਓਰੀਜਨਲ ਹੈ, ਕਿਤੇ ਰੰਗ ਪੇਂਟ ਨਹੀਂ ਹੋਇਆ, ਸਾਰਾ ਕੁਝ ਨਾਲ ਦਾ ਹੈ। 2015 ਮਾਡਲ ਹੈ, 3 ਲੱਖ ਤੇ 75,000 ਰੁਪਈਆ ਡਿਮਾਂਡ ਹੈ ਇਸਦੀ। ਟਰੈਕਟਰ ਸਾਰਾ ਓਰੀਜਨਲ ਹੈ, ਡਬਲ ਕਲੱਚ ਹੈ, ਸਿੰਪਲ ਸਟੀਅਰਿੰਗ ਹੈ। ਪਾਵਰ ਕਰਾਉਣਾ ਹੋਵੇ, ਪਾਵਰ ਵੀ ਹੋ ਜਾਊਗਾ ਇਹ। ਤੇ ਹਿੱਸਾ ਪਾਵਰ ਵਾਲਾ ਇਹਦਾ। ਟਰੈਕਟਰ ਪੂਰਾ ਸ਼ੌਕੀਨ ਟਰੈਕਟਰ ਹੈ, 2015 ਮਾਡਲ, ਜਮਾਂ ਓਰੀਜਨਲ, ਸ਼ੀਸ਼ੇ ਵਰਗਾ ਚਮਕਦਾ ਟਰੈਕਟਰ। ਇਸ ਤੋਂ ਬਾਅਦ ਤੁਹਾਨੂੰ ਬਾਹਰ ਆਏ ਨਵੇਂ ਉਹ ਟਰੈਕਟਰ ਦਿਖਾਉਣੇ ਆ ਜੀ। ਇਹ ਆਪਣਾ ਸ਼ੋਰੂਮ ਹੈਗਾ ਜੀ ਤਲਵੰਡੀ ਸਾਬੋ, ਤਖਤ ਸ੍ਰੀ ਦਮਦਮਾ ਸਾਹਿਬ। ਪੰਜਾਬ ਟਰੈਕਟਰ ਸੇਲ ਪਰਚੇਜ ਦੇ ਨਾਂ ਤੇ ਆਪਣਾ ਸ਼ੋਰੂਮ ਹੈ। ਇਸ ਤੋਂ ਬਾਅਦ ਆ ਗਿਆ ਜੀ ਆਪਣੇ ਕੋਲ DI 50 Sonalika 52 HP Sikandar, 2020 model ਹੈ ਇਹ। ਟਾਇਰ 80 85 ਪੈਸੇ ਹੈਗੇ। 2020 ਮਾਡਲ ਹੈ, 5 ਲੱਖ ਤੇ 35,000 ਰੁਪਈਆ ਰੇਟ ਹੈ। ਕਿਸੇ ਵੀਰ ਨੇ ਲੈਣਾ ਹੋਵੇ ਤਾਂ ਆਪਣੇ ਨਾਲ ਸੰਪਰਕ ਕਰ ਲਿਓ। ਇਸ ਤੋਂ ਬਾਅਦ 750 ਸੋਨਾਲੀਕਾ 2018 ਮਾਡਲ ਹੈ, ਸਿਕੰਦਰ ਵਾਲਾ ਮਾਡਲ ਹੈ ਉਹ ਵੀ, ਤੇ ਇਹਦੇ ਛਤਰੀ ਛੁਤਰੀ ਹਜੇ ਲਾਉਣ ਵਾਲੀ ਹੈਗੀ। 2018 ਮਾਡਲ ਸਿਕੰਦਰ ਵਾਲਾ 750 ਸੋਨਾਲੀਕਾ, ਲੋਨ ਉਹਦੇ ਤੇ ਵੀ ਵਧੀਆ ਹੋ ਜੂ। ਪੰਜਾਬ ਟਰੈਕਟਰ ਸੇਲ ਪਰਚੇਜ ਤੇ ਜੇ ਕਿਸੇ ਵੀਰ ਨੇ ਟਰੈਕਟਰ ਲੈਣਾ ਹੋਵੇ, ਆਪਣੇ ਮੋਬਾਈਲ ਨੰਬਰ ਨੋਟ ਕਰ ਲਓ, 88025404, 995123993 ਇਹ ਮੋਬਾਈਲ ਨੰਬਰ ਹੈ। ਤਲਵੰਡੀ ਸਾਬੋ, ਗੁਰੂ ਰਵਿਦਾਸ ਚੌਂਕ, ਇਸ ਦੇ ਕੋਲੇ ਆਪਣੀ ਦੁਕਾਨ ਹੈ, ਸ਼ੋਰੂਮ ਹੈ ਆਪਣਾ। ਤਲਵੰਡੀ ਸਾਬੋ, ਤਖਤ ਸ੍ਰੀ ਦਮਦਮਾ ਸਾਹਿਬ, ਪੰਜਾਬ ਟਰੈਕਟਰ ਸੇਲ ਪਰਚੇਜ ਦੇ ਨਾਂ ਤੇ ਆਪਣੀ ਦੁਕਾਨ ਹੈਗੀ। ਨਾਲ ਐਗਰੀ ਜ਼ੋਨ ਇੱਧਰ।
ਐਗਰੀਜ਼ੋਨ ਮਸ਼ੀਨਾਂ ਵਾਲਿਆਂ ਦਾ ਨਾਲ ਸ਼ੋਰੂਮ ਹੈ ਆਪਣੇ। ਕਿਸੇ ਵੀਰ ਨੇ ਟਰੈਕਟਰ ਆਪਣੇ ਕੋਲੋਂ ਖਰੀਦਣਾ ਹੋਵੇ, ਵੇਚਣਾ ਹੋਵੇ ਤਾਂ ਆਪਣੇ ਨਾਲ ਸੰਪਰਕ ਕਰ ਲਿਓ। ਟਰੈਕਟਰ ਜੇ ਕਿਸੇ ਵੀਰ ਨੇ ਵੇਚਣਾ ਹੋਵੇ, ਕਾਗਜ਼ਾਂ ਪੱਤਰਾਂ ਦਾ ਇੱਕ ਨੰਬਰ ਹੋਵੇ, ਉਹੀ ਖਰੀਦਦੇ ਹਾਂ ਅਸੀਂ। ਦੋ ਨੰਬਰ ਦੇ ਕਾਗਜ਼ਾਂ ਪੱਤਰਾਂ ਵਾਲਾ ਕੋਈ ਫੋਨ ਆਪਾਂ ਨੂੰ ਨਾ ਕਰਿਓ। ਤੇ ਆਪਣੇ ਟਰੈਕਟਰ ਦੇ ਵੀ ਕਿਸੇ ਦੇ ਦੋ ਨੰਬਰ ਦੇ ਕਾਗਜ਼ ਨਹੀਂ ਮਿਲਣਗੇ, ਇੱਕ ਨੰਬਰ ਦੇ ਕਾਗਜ਼ ਮਿਲਣਗੇ। ਇੱਕ ਨੰਬਰ ਦੇ ਕਾਗਜ਼ਾਂ ਪੱਤਰਾਂ ਵਾਲਾ ਟਰੈਕਟਰ ਆਪਾਂ ਵੇਚਦੇ ਹਾਂ ਤੇ ਇੱਕ ਵਾਲਾ ਹੀ ਖਰੀਦਦੇ ਹਾਂ, ਇੱਕ ਨੰਬਰ ਦੇ ਕਾਗਜ਼ਾਂ ਵਾਲਾ ਹੀ। ਕਿਸੇ ਵੀਰ ਨੇ ਟਰੈਕਟਰ ਖਰੀਦਣਾ ਵੇਚਣਾ ਹੋਵੇ, ਆਪਣੇ ਨਾਲ ਸੰਪਰਕ ਕਰ ਲਿਓ। ਤਲਵੰਡੀ ਸਾਬੋ, ਤਖਤ ਸ੍ਰੀ ਦਮਦਮਾ ਸਾਹਿਬ, ਪੰਜਾਬ ਟਰੈਕਟਰ ਸੇਲ ਪਰਚੇਜ ਤੇ ਸਵਾਗਤ ਤੁਹਾਡਾ ਸਾਰਿਆਂ ਦਾ, ਜੀ ਆਇਆਂ ਨੂੰ ਜਿਹੜਾ ਵੀ ਆਊਗਾ। ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਦੋਸਤੋ, ਤੇ ਆਪਣੇ ਚੈਨਲ ਨੂੰ ਕਰ ਲਿਓ ਫੋਲੋ। ਤੁਹਾਡੇ ਸਹਿਯੋਗ ਨਾਲ ਹੀ ਚੱਲ ਰਿਹਾ, ਬਹੁਤ ਵਧੀਆ ਚੱਲ ਰਿਹਾ। ਤੇ ਬਹੁਤ ਬਹੁਤ ਤੁਹਾਡਾ ਧੰਨਵਾਦ, ਵੀਡੀਓ ਪੂਰੀ ਦੇਖਣ ਲਈ ਬਹੁਤ ਬਹੁਤ ਧੰਨਵਾਦ।